ਨਿਰਸਵਾਰਥ ਪਿਆਰ, ਇਮਾਨਦਾਰੀ, ਵਫਾਦਾਰੀ ਦੀ ਮਿਸਾਲ ਦਾ ਨਾਮ ਹੈ Hachiko. ਇਹ ਸੱਚੀ ਘਟਨਾ ਹੈ Japan Tokyo ਦੇ ਸ਼ਹਿਰ ਬਸਟਲਿੰਗ ਦੀ। ਇਸ ਸ਼ਹਿਰ ਦੇ ਵਿੱਚ ਇੱਕ ਸ਼ਖਸ ਰਹਿੰਦਾ ਹੈ ਜਿਸ ਦਾ ਨਾਮ ਹੈ ਹਿਦੇਸਾਬੋਰੋ ਇਓਨੋ। ਇਹ ਸ਼ਖਸ ਪ੍ਰੋਫੈਸ਼ਨ ਵਜੋਂ ਪ੍ਰੈਸਟੀਗੋਸ University Tokyo ਦਾ ਇੱਕ ਹਰਮਨ ਪਿਆਰਾ ਤੇ ਉੱਘਾ ਪ੍ਰੋਫੈਸਰ ਹੈ। ਜਦੋਂ ਇਸ ਹਰਮਨ ਪਿਆਰੇ ਪ੍ਰੋਫੈਸਰ ਨੂੰ ਇਸ ਦਾ ਇੱਕ ਵਿਦਿਆਰਥੀ ਪਿਆਰ ਭਰਿਆ ਇੱਕ ਗਿਫਟ ਪੇਸ਼ ਕਰਦਾ ਹੈ, ਗਿਫਟ ਦੇ ਰੂਪ ਦੇ ਵਿੱਚ ਇਹ ਸਟੂਡੈਂਟ ਆਪਣੇ ਪ੍ਰੋਫੈਸਰ ਨੂੰ ਇੱਕ ਬਹੁਤ ਹੀ ਛੋਟਾ ਪਿਆਰਾ ਡੌਗੀ ਭੇਟ ਕਰਦਾ ਹੈ। ਇਸ ਡੌਗੀ ਨੂੰ ਲੈ ਕੇ ਪ੍ਰੋਫੈਸਰ ਆਪਣੇ ਘਰੇ ਪਹੁੰਚਦਾ ਹੈ ਤੇ ਇਸ ਡੌਗੀ ਦੇ ਨਾਲ ਪ੍ਰੋਫੈਸਰ ਦਾ ਸਾਰਾ ਪਰਿਵਾਰ ਘੁਲ ਮਿਲ ਜਾਂਦਾ ਹੈ। ਇਸ ਡੌਗੀ ਦਾ ਨਾਂ ਰੱਖਿਆ ਜਾਂਦਾ ਹੈ Hachiko. ਕਈ ਰੱਬ ਦੇ ਪਿਆਰੇ ਕੂਕਰ ਨੂੰ ਦਰਵੇਸ਼ ਸ਼ਬਦ ਦੇ ਨਾਲ ਵੀ ਅੰਕਿਤ ਕਰਦੇ ਹਨ। ਦਰਵੇਸ਼ ਦਾ ਭਾਵ ਇਹ ਹੈ, ਇੱਕ ਮਾਲਕ ਨੂੰ ਸਮਰਪਿਤ ਹੋ ਕੇ ਉਸ ਦੇ ਦਰ ਤੇ ਹੀ ਆਪਣਾ ਦੁੱਖ ਸੁੱਖ ਤੇ ਅਖੀਰਲੇ ਸਵਾਸ ਤੱਕ ਉਸ ਦੇ ਨਾਲ ਹੀ ਜੁੜ ਜਾਣਾ। ਕੂਕਰ ਨੂੰ ਲੈ ਕੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਗੁਰਬਾਣੀ ਦੇ ਵਿੱਚ ਵੀ ਗੁਰੂ ਸਾਹਿਬਾਨਾਂ ਨੇ ਬੜੇ ਵੱਖਰੇ ਵੱਖਰੇ ਦ੍ਰਿਸ਼ਟਾਂਤਾਂ ਦੇ ਨਾਲ ਕੂਕਰ ਦਾ ਹਵਾਲਾ ਦਿੱਤਾ ਹੈ। ਕਿਤੇ ਇਸ ਕੂਕਰ ਨੂੰ ਹਲਕਾਇਆ ਹੋ ਕੇ ਵੱਖੋ ਵੱਖ ਥਾਂ ਭੌਂਕਦਿਆਂ ਦੱਸਿਆ ਹੈ ਅਤੇ ਕਿਤੇ ਹੀ ਇਸ ਕੂਕਰ ਨੂੰ ਇੱਕ ਮਾਲਕ ਦੇ ਹੀ ਹੋ ਕੇ ਉਸ ਦੇ ਦਰ ਤੇ ਜੁੜੇ ਰਹਿਣ ਦੇ ਗੁਣ ਨੂੰ ਉਜਾਗਰ ਕੀਤਾ ਹੈ। ਉਸੇ ਤਰੀਕੇ ਦੇ ਨਾਲ ਹੀ ਇੱਕ ਦਰ ਦੇ ਨਾਲ ਜੁੜ ਕੇ ਅਖੀਰਲੇ ਸਵਾਸ ਤੱਕ ਇੱਕ ਮਾਲਿਕ ਦੀ ਯਾਦ ਦੇ ਨਾਲ ਜੁੜੇ ਰਹਿਣ ਦੀ ਕਹਾਣੀ ਦਾ ਨਾਂ ਹੀ ਹੈ Hachiko. Hachiko ਦੇ ਨਾਲ ਇਸ ਪਰਿਵਾਰ ਦੇ ਮੈਂਬਰ, ਜਿਸ ਦੇ ਵਿੱਚ ਪ੍ਰੋਫੈਸਰ, ਉਹਨਾਂ ਦੀ ਸੁਪਤਨੀ ਅਤੇ ਉਹਨਾਂ ਦੀ ਇੱਕ ਬੇਟੀ ਹੈ। ਨਾਲ ਹੀ ਇਸ ਘਰ ਦੇ ਵਿੱਚ ਪ੍ਰੋਫੈਸਰ ਦਾ ਇੱਕ ਨੌਕਰ ਵੀ ਕੰਮ ਕਰਦਾ ਹੈ। ਪਰਿਵਾਰ ਦੇ ਨਾਲ ਨਾਲ ਇਹ ਨੌਕਰ ਦਾ ਵੀ ਬਹੁਤ ਜ਼ਿਆਦਾ ਨੇਹ ਹੋ ਜਾਂਦਾ ਹੈ Hachiko ਦੇ ਨਾਲ। ਇਹ ਸਾਰਾ ਪਰਿਵਾਰ ਇਸ ਡੌਗੀ ਦੇ ਨਾਲ ਬਹੁਤ ਲਾਡ ਲਡਾਉਂਦੇ ਹੋਏ ਆਪਣਾ ਸਮਾਂ ਬਤੀਤ ਕਰਦੇ ਹਨ। ਪ੍ਰੋਫੈਸਰ ਇਓਨੋ ਵੀ ਆਪਣੇ ਖਾਲੀ ਸਮੇਂ ਨੂੰ ਵੱਧ ਤੋਂ ਵੱਧ ਇਸ ਡੌਗੀ ਦੇ ਨਾਲ ਬਤੀਤ ਕਰਨਾ ਪਸੰਦ ਕਰਦੇ ਹਨ। ਜਦੋਂ ਪ੍ਰੋਫੈਸਰ ਆਪਣੇ ਕੰਮ ਤੋਂ ਫ੍ਰੀ ਹੁੰਦੇ ਹਨ ਤੇ ਇਹ ਡੌਗੀ ਵੀ ਪੂਰੇ ਘਰ ਦੇ ਵਿੱਚ ਪ੍ਰੋਫੈਸਰ ਦੇ ਪਿੱਛੇ-ਪਿੱਛੇ ਤੁਰਿਆ ਰਹਿੰਦਾ ਹੈ। ਇਸ ਤਰੀਕੇ ਦੇ ਨਾਲ ਸਮਾਂ ਗੁਜ਼ਰਦਾ ਹੈ। Hachiko ਦਾ ਪ੍ਰੋਫੈਸਰ ਨਾਲ ਤੇ ਪ੍ਰੋਫੈਸਰ ਦਾ Hachiko ਦੇ ਨਾਲ ਇੰਨਾ ਲਗਾਅ ਵੱਧ ਜਾਂਦਾ ਹੈ, ਪ੍ਰੋਫੈਸਰ ਜਦੋਂ ਵੀ ਤਿਆਰ ਹੋ ਕੇ ਆਪਣੀ ਜੌਬ ਤੇ University ਵਾਲੇ ਪਾਸੇ ਜਾਂਦਾ ਹੈ ਤੇ ਇਹ Hachiko ਆਪਣੇ ਪ੍ਰੋਫੈਸਰ ਮਾਲਕ ਦੇ ਨਾਲ ਤੁਰਦਾ ਤੁਰਦਾ ਆਪਣੇ ਮਾਲਕ ਨੂੰ ਰੇਲਵੇ ਸਟੇਸ਼ਨ ਤੱਕ ਛੱਡਣ ਜਾਂਦਾ ਹੈ। ਉਸ ਰੇਲਵੇ ਸਟੇਸ਼ਨ ਤੋਂ ਜਦ ਪ੍ਰੋਫੈਸਰ ਇਆਨੋ ਟ੍ਰੇਨ ਵਿੱਚ ਬੈਠ ਕੇ ਆਪਣੀ University ਵਾਲੇ ਪਾਸੇ ਚਲੇ ਜਾਂਦਾ ਹੈ, Hachiko ਦੁਬਾਰਾ ਵਾਪਸ ਆਪਣੇ ਘਰੇ ਆ ਜਾਂਦਾ ਹੈ। ਇਸ ਤਰੀਕੇ ਦੇ ਨਾਲ ਹੀ ਜਦੋਂ ਸ਼ਾਮਾਂ ਨੂੰ ਪ੍ਰੋਫੈਸਰ University ਤੋਂ ਆਪਣੀ ਜੌਬ ਤੋਂ ਵਾਪਸ ਆਉਂਦਾ ਹੈ ਤੇ ਜਿਸ ਸਮੇਂ ਪ੍ਰੋਫੈਸਰ ਦੀ ਟ੍ਰੇਨ ਉਸ ਸਟੇਸ਼ਨ ਤੇ ਪਹੁੰਚਦੀ ਹੈ, Hachiko ਉਸ ਸਟੇਸ਼ਨ ਦੇ ਦਰਵਾਜ਼ੇ ਤੇ ਟ੍ਰੇਨ ਦੇ ਆਉਣ ਤੋਂ ਪਹਿਲਾਂ ਹੀ ਖੜ੍ਹਾ ਹੁੰਦਾ ਹੈ। ਇਹ ਕੰਮ ਹੁਣ ਰੋਜ਼ ਦਾ ਹੋ ਗਿਆ ਸੀ। ਪ੍ਰੋਫੈਸਰ ਦੇ ਆਪਣੀ ਜੌਬ ਤੇ ਜਾਣ ਤੋਂ ਲੈ ਕੇ ਤੇ ਪ੍ਰੋਫੈਸਰ ਨੂੰ ਦੁਬਾਰਾ ਫਿਰ ਸ਼ਾਮ ਨੂੰ ਜਦੋਂ ਸਟੇਸ਼ਨ ਤੇ ਪਹੁੰਚਣ ਤੱਕ Hachiko ਵਾਪਸ ਉਸ ਸਟੇਸ਼ਨ ਤੋਂ ਆਪਣੇ ਮਾਲਕ ਨੂੰ ਘਰ ਲੈ ਕੇ ਆਉਂਦਾ ਹੈ। ਇਸ ਤਰ੍ਹਾਂ ਰੋਜ਼ ਹੀ ਪ੍ਰੋਫੈਸਰ ਦੇ ਆਉਣ ਤੋਂ ਪਹਿਲਾਂ Hachiko ਉਸ ਸਟੇਸ਼ਨ ਦੇ ਦਰਵਾਜ਼ੇ ਦੇ ਸਾਹਮਣੇ ਬੈਠਾ ਹੁੰਦਾ, ਮਾਨੋ ਕਿ Hachiko ਆਪਣੇ ਪਿਆਰ, ਇਮਾਨਦਾਰੀ ਅਤੇ ਵਫ਼ਾਦਾਰੀ ਦਾ ਸਬੂਤ ਪੇਸ਼ ਕਰਦਿਆਂ ਇਹ ਦੱਸਦਾ ਹੈ ਕਿ ਮੈਂ ਵੱਧ ਤੋਂ ਵੱਧ ਸਮਾਂ ਆਪਣੇ ਮਾਲਕ ਨਾਲ ਹੀ ਗੁਜ਼ਾਰਨਾ ਚਾਹੁੰਦਾ ਹਾਂ। ਹੌਲੀ-ਹੌਲੀ ਸਟੇਸ਼ਨ ਦੇ ਆਸੇ-ਪਾਸੇ ਦੇ ਸਾਰੇ ਲੋਕ ਅਤੇ ਦੁਕਾਨਦਾਰ Hachiko ਨੂੰ ਜਾਣਨ ਲੱਗ ਪਏ। ਇਸੇ ਰੂਟੀਨ ਦੇ ਵਿੱਚ ਤਕਰੀਬਨ ਦੋ ਸਾਲ ਗੁਜ਼ਰ ਗਏ, ਪਰ ਇੱਕ ਦਿਨ Hachiko ਆਪਣੇ ਮਾਲਕ ਦੇ ਨਾਲ ਆਪਣੇ ਮਾਲਕ ਨੂੰ ਉਸ ਟ੍ਰੇਨ ਤੇ ਚੜ੍ਹਾਉਣ ਆਇਆ, ਚੜ੍ਹਾ ਕੇ ਵਾਪਸ ਆਪਣੇ ਘਰ ਗਿਆ। ਉਸ ਸ਼ਾਮਾਂ ਨੂੰ ਦੁਬਾਰਾ Hachiko ਜਦੋਂ ਉਸ ਸਟੇਸ਼ਨ ਤੇ ਪਹੁੰਚਿਆ, ਪਰ ਅੱਜ ਉਸ ਟ੍ਰੇਨ ਦੇ ਵਿੱਚ ਉਸ ਦਾ ਮਾਲਕ ਨਹੀਂ ਉਤਰਿਆ। Hachiko ਬਾਰ-ਬਾਰ ਇੱਕ ਟ੍ਰੇਨ ਤੋਂ ਦੂਸਰੀ ਟ੍ਰੇਨ, ਦੂਸਰੀ ਟ੍ਰੇਨ ਤੋਂ ਤੀਸਰੀ ਟ੍ਰੇਨ ਨੂੰ ਆਉਂਦਿਆਂ ਦੇਖਦਾ, ਯਾਤਰੀਆਂ ਨੂੰ ਉਤਰਦਿਆਂ ਦੇਖਦਾ, ਯਾਤਰੀਆਂ ਦੇ ਚਿਹਰਿਆਂ ਵੱਲ ਦੇਖਦਾ, ਉਹਨਾਂ ਚਿਹਰਿਆਂ ਦੇ ਵਿੱਚੋਂ ਆਪਣੇ ਮਾਲਕ ਦੇ ਚਿਹਰੇ ਨੂੰ ਦੇਖਣ ਵਾਸਤੇ ਬਾਰ-ਬਾਰ ਇੱਧਰ-ਉੱਧਰ ਆਪਣੀ ਨਜ਼ਰ ਘੁਮਾਉਂਦਾ, ਪਰ ਅੱਜ ਦੇ ਦਿਨ ਉਸ ਦਾ ਮਾਲਕ ਇਸ ਸਟੇਸ਼ਨ ਤੇ ਦੁਬਾਰਾ ਵਾਪਸ ਨਹੀਂ ਆਇਆ। ਕਾਰਨ ਕਿ ਪ੍ਰੋਫੈਸਰ ਨੂੰ University ਦੇ ਵਿੱਚ ਪੜ੍ਹਾਉਂਦਿਆਂ ਹੀ ਸਾਇਲੈਂਟ ਅਟੈਕ ਹੋਇਆ ਅਤੇ ਪ੍ਰੋਫੈਸਰ ਇਓਨੋ ਦੀ University ਦੇ ਵਿੱਚ ਹੀ ਮੌਤ ਹੋ ਗਈ। ਇਸ ਦੀ ਖਬਰ ਪ੍ਰੋਫੈਸਰ ਦੇ ਘਰ ਵਾਲਿਆਂ ਨੂੰ ਪਹੁੰਚਾਈ ਗਈ ਤੇ ਘਰ ਦੇ ਵਿੱਚ ਰੋਣਾ ਧੋਣਾ ਸ਼ੁਰੂ ਹੋ ਗਿਆ। ਪਰ ਇਹਨਾਂ ਸਭ ਗੱਲਾਂ ਤੋਂ ਅਣਜਾਣ Hachiko ਉਸ ਰੇਲਵੇ ਸਟੇਸ਼ਨ ਦੇ ਦਰਵਾਜ਼ੇ ਦੇ ਸਾਹਮਣੇ ਖਲੋਤਾ ਆਪਣੇ ਮਾਲਕ ਦਾ ਇੰਤਜ਼ਾਰ ਕਰ ਰਿਹਾ ਸੀ। ਸਮਾਂ ਬੀਤਿਆ, ਟ੍ਰੇਨਾਂ ਗੁਜ਼ਰਦੀਆਂ ਗਈਆਂ, ਯਾਤਰੀ ਆਉਂਦੇ ਤੇ ਜਾਂਦੇ ਗਏ, ਪਰ Hachiko ਨੂੰ ਆਪਣਾ ਮਾਲਕ ਦਿਸ ਨਹੀਂ ਸੀ ਰਿਹਾ। ਸ਼ਾਮ ਤੋਂ ਹਨੇਰਾ ਹੋਣਾ ਸ਼ੁਰੂ ਹੋ ਗਿਆ। ਹਨੇਰੇ ਦੇ ਨਾਲ ਨਾਲ ਆਸੇ-ਪਾਸੇ ਦੀਆਂ ਦੁਕਾਨਾਂ ਬੰਦ ਹੋਣੀਆਂ ਸ਼ੁਰੂ ਹੋ ਗਈਆਂ। ਦੁਕਾਨਾਂ ਬੰਦ ਹੋ ਕੇ ਰਾਤ ਹੋ ਗਈ ਤੇ ਰਾਤ ਦੇ ਹਨੇਰੇ ਦੇ ਵਿੱਚ ਇੱਕ ਸ਼ਰਨਾਟਾ ਛਾ ਗਿਆ। ਉਸ ਸ਼ਰਨਾਟੇ ਦੇ ਵਿੱਚ ਵੀ Hachiko ਦੀਆਂ ਨਜ਼ਰਾਂ ਆਪਣੇ ਮਾਲਕ ਨੂੰ ਲੱਭ ਰਹੀਆਂ ਸਨ।
ਅੱਧੀ ਰਾਤ ਤੱਕ Hachiko ਉਸ ਸਟੇਸ਼ਨ ਨੂੰ ਦੇਖਦਾ ਹੋਇਆ ਆਪਣੇ ਮਾਲਕ ਦੀ ਇੰਤਜ਼ਾਰ ਕਰ ਰਿਹਾ ਸੀ। ਅੱਧੀ ਰਾਤ ਤੋਂ ਬਾਅਦ ਪ੍ਰੋਫੈਸਰ ਦਾ ਨੌਕਰ ਉਸ ਸਟੇਸ਼ਨ ਤੇ ਆਉਂਦਾ ਹੈ ਤੇ Hachiko ਨੂੰ ਦੁਬਾਰਾ ਵਾਪਸ ਆਪਣੇ ਘਰੇ ਲੈ ਕੇ ਜਾਂਦਾ ਹੈ। Hachiko ਨੂੰ ਜਦ ਉਸ ਦੇ ਕਮਰੇ ਦੇ ਵਿੱਚ ਰੱਖਿਆ ਜਾਂਦਾ ਹੈ, Hachiko ਆਪਣੇ ਕਮਰੇ ਦੇ ਦਰਵਾਜ਼ੇ ਦੀ ਝੀਤ ਥਾਣੀ ਆਪਣੇ ਮਾਲਕ ਦੇ ਕਮਰੇ ਨੂੰ ਸਾਰੀ ਰਾਤ ਨਿਹਾਰਦਾ ਰਹਿੰਦਾ ਹੈ ਕਿ ਕਿਤੇ ਮੈਨੂੰ ਮੇਰੇ ਮਾਲਕ ਦਾ ਚਿਹਰਾ ਦਿਖ ਪਵੇ, ਕਿਤੇ ਮੈਨੂੰ ਮੇਰੇ ਮਾਲਕ ਦੀ ਆਵਾਜ਼ ਮੇਰੇ ਕੰਨਾਂ ਵਿੱਚ ਸੁਣਨ ਨੂੰ ਮਿਲ ਜਾਵੇ। ਪਰ ਇਸ ਤਰ੍ਹਾਂ ਦਾ ਕੁਝ ਵੀ ਨਹੀਂ ਹੁੰਦਾ ਤੇ ਰਾਤ ਬੀਤ ਜਾਂਦੀ ਹੈ। ਮਨੇਰ ਸਾਰ ਉੱਠਦਿਆਂ ਹੀ Hachiko ਦਾ ਦਰਵਾਜ਼ਾ ਜਦੋਂ ਪੂਰੀ ਤਰ੍ਹਾਂ ਖੋਲ੍ਹਿਆ ਜਾਂਦਾ ਹੈ, ਇੱਕ ਵਾਰਾਂ ਕੰਨਾਂ ਨੂੰ ਚੁੱਕ ਕੇ Hachiko ਉੱਪਰ ਦੇਖਦਾ ਹੈ ਕਿ ਸ਼ਾਇਦ ਮੇਰਾ ਮਾਲਕ ਆ ਗਿਆ, ਪਰ ਅਫਸੋਸ, ਅੱਜ ਦੀ ਸਵੇਰ ਉਸ ਦਾ ਦਰਵਾਜ਼ਾ ਉਸ ਦੇ ਮਾਲਕ ਪ੍ਰੋਫੈਸਰ ਨੇ ਨਹੀਂ, ਉਸ ਦੇ ਮਾਲਕ ਦੀ ਬੇਟੀ ਨੇ ਖੋਲ੍ਹਿਆ ਸੀ। ਨਿਰਾਸ਼ ਹੋ ਕੇ ਫਿਰ Hachiko ਆਪਣਾ ਚਿਹਰਾ ਨੀਵਾਂ ਕਰ ਲੈਂਦਾ ਹੈ ਤੇ ਸਾਰੇ ਘਰ ਦੇ ਵਿੱਚ ਆਪਣੇ ਮਾਲਕ ਨੂੰ ਲੱਭਦਾ ਫਿਰਦਾ ਹੈ। ਇਸ ਤਰੀਕੇ ਨਾਲ ਲੱਭਦਿਆਂ ਲੱਭਦਿਆਂ Hachiko ਆਪਣੇ ਮਾਲਕ ਨੂੰ ਬਾਹਰ ਲੱਭਣ ਵਾਸਤੇ ਤੁਰ ਪੈਂਦਾ ਹੈ। ਉਹ ਉਹਨਾਂ ਸਾਰੀਆਂ ਜਗ੍ਹਾ ਤੇ ਜਾਂਦਾ ਹੈ ਜਿੱਥੇ ਜਿੱਥੇ ਉਸ ਦਾ ਮਾਲਕ ਉਸ ਨੂੰ ਘੁਮਾਉਣ ਲੈ ਕੇ ਜਾਂਦਾ ਸੀ। Hachiko ਦੇ ਪਿੱਛੋਂ ਹੀ ਪ੍ਰੋਫੈਸਰ ਦੇ ਪਰਿਵਾਰ ਵੱਲੋਂ ਪ੍ਰੋਫੈਸਰ ਦੀਆਂ ਅੰਤਿਮ ਕਿਰਿਆਵਾਂ ਕੀਤੀਆਂ ਜਾਂਦੀਆਂ ਹਨ ਤੇ Hachiko ਸਾਰਾ ਦਿਨ ਆਪਣੇ ਮਾਲਕ ਨੂੰ ਲੱਭਦਾ ਹੋਇਆ ਸ਼ਾਮ ਦੀ ਉਸੇ ਟ੍ਰੇਨ ਦੇ ਟਾਈਮ ਦੇ ਹਿਸਾਬ ਦੇ ਨਾਲ ਅੱਜ ਫਿਰ ਦੂਸਰੇ ਦਿਨ ਉਸ ਸਟੇਸ਼ਨ ਦੇ ਦਰਵਾਜ਼ੇ ਦੇ ਸਾਹਮਣੇ ਜਾ ਕੇ, ਜਿੱਥੇ ਪਿਛਲੇ ਉਹ ਦੋ ਸਾਲਾਂ ਤੋਂ ਬੈਠ ਕੇ ਆਪਣੇ ਮਾਲਕ ਦਾ ਇੰਤਜ਼ਾਰ ਕਰਦਾ ਹੋਇਆ ਆਪਣੇ ਮਾਲਕ ਨੂੰ ਦੁਬਾਰਾ ਘਰ ਲਿਆਉਂਦਾ ਸੀ, ਉੱਥੇ ਜਾ ਪੁੱਜਦਾ ਹੈ। ਅੱਜ ਫੇਰ ਇੱਕ ਟ੍ਰੇਨ ਤੋਂ ਦੂਸਰੀ, ਦੂਸਰੀ ਤੋਂ ਤੀਸਰੀ ਨੂੰ ਆਉਂਦਿਆਂ ਦੇਖਦਿਆਂ, ਮੁਸਾਫਰਾਂ ਨੂੰ ਉਤਰਦਿਆਂ ਤੇ ਚੜ੍ਹਦਿਆਂ ਦੇਖਦਿਆਂ, ਉਸ ਭੀੜ ਦੇ ਵਿੱਚੋਂ ਕਿਤੇ ਵੀ ਉਸ ਨੂੰ ਆਪਣਾ ਮਾਲਕ ਨਜ਼ਰੀ ਨਹੀਂ ਪੈਂਦਾ। ਇਸ ਤਰੀਕੇ ਦੇ ਨਾਲ ਅੱਜ ਦਾ ਦਿਨ ਵੀ Hachiko ਸ਼ਾਮ ਤੋਂ ਰਾਤ ਤੇ ਰਾਤ ਤੋਂ ਅੱਧੀ ਰਾਤ ਤੱਕ ਇਸ ਸਟੇਸ਼ਨ ਦੇ ਉੱਤੇ ਆਪਣੇ ਮਾਲਕ ਦਾ ਇੰਤਜ਼ਾਰ ਕਰਦਾ ਰਹਿੰਦਾ ਹੈ। ਆਪਣੇ ਮਾਲਕ ਦੇ ਇੰਤਜ਼ਾਰ ਦੇ ਵਿੱਚ ਦਿਨਾਂ ਤੋਂ ਹਫ਼ਤੇ ਤੇ ਹਫ਼ਤਿਆਂ ਤੋਂ ਮਹੀਨੇ ਗੁਜ਼ਰ ਜਾਂਦੇ ਹਨ। Hachiko ਇਸੇ ਉਡੀਕ ਦੇ ਨਾਲ ਰੋਜ਼ ਆਪਣੇ ਘਰ ਤੋਂ ਨਿਕਲਦਾ, ਉਹਨਾਂ ਥਾਵਾਂ ਤੇ ਜਾਂਦਾ ਜਿੱਥੇ ਉਸ ਦਾ ਮਾਲਕ ਉਸ ਨੂੰ ਲੈ ਕੇ ਜਾਂਦਾ ਸੀ, ਆਪਣੇ ਮਾਲਕ ਨੂੰ ਯਾਦ ਕਰਦਾ, ਉਸ ਨੂੰ ਲੱਭਦਾ, ਉਸ ਦੇ ਪਿਆਰ ਨੂੰ ਮਹਿਸੂਸ ਕਰਦਾ ਤੇ ਸ਼ਾਮ ਨੂੰ ਆਣ ਕੇ ਫਿਰ ਉਸੇ ਟ੍ਰੇਨ ਦੇ ਟਾਈਮ ਦੇ ਮੁਤਾਬਕ ਉੱਥੇ ਆਣ ਕੇ ਸਟੇਸ਼ਨ ਦੇ ਸਾਹਮਣੇ ਬੈਠ ਜਾਂਦਾ। ਸਵਾਰੀਆਂ ਆਉਂਦੀਆਂ, ਲੋਕ ਆਉਂਦੇ, ਲੋਕ ਜਾਂਦੇ, ਪਰ ਉਸ ਭੀੜ ਦੇ ਵਿੱਚੋਂ Hachiko ਨੂੰ ਆਪਣਾ ਮਾਲਕ ਨਹੀਂ ਲੱਭਦਾ।
ਸਮਾਂ ਗੁਜ਼ਰਨ ਤੇ ਕੁਝ ਆਰਥਿਕ ਤੰਗੀ ਦੇ ਕਰਕੇ ਪ੍ਰੋਫੈਸਰ ਦੀ ਪਤਨੀ ਨੂੰ ਆਪਣੇ ਇਸ ਘਰ ਨੂੰ ਛੱਡਣਾ ਪੈਂਦਾ ਹੈ ਅਤੇ ਉਹ ਦੂਸਰੇ ਸ਼ਹਿਰ ਦੇ ਵਿੱਚ ਸ਼ਿਫਟ ਹੋ ਜਾਂਦੇ ਹਨ। ਪਰ Hachiko ਉੱਥੋਂ ਭੱਜ ਕੇ ਫੇਰ ਆਪਣੇ ਮਾਲਕ ਦੇ ਪੁਰਾਣੇ ਘਰ ਹੀ ਆ ਜਾਂਦਾ ਹੈ ਤੇ ਆਣ ਕੇ ਫੇਰ ਉਸ ਦੀ ਉਹੀ ਰੂਟੀਨ ਸ਼ੁਰੂ ਹੋ ਜਾਂਦੀ ਹੈ। ਸਵੇਰੇ ਉੱਠਣਾ, ਆਪਣੇ ਮਾਲਕ ਨੂੰ ਲੱਭਣਾ ਤੇ ਸ਼ਾਮ ਨੂੰ ਉਸੇ ਰੇਲਵੇ ਸਟੇਸ਼ਨ ਦੇ ਸਾਹਮਣੇ ਜਾ ਕੇ ਬੈਠ ਜਾਣਾ, ਉਸੇ ਟ੍ਰੇਨ ਦਾ ਇੰਤਜ਼ਾਰ ਕਰਨਾ ਤੇ ਫੇਰ ਉਸ ਟ੍ਰੇਨ ਤੋਂ ਉਤਰਦੇ ਯਾਤਰੂਆਂ ਦੇ ਵਿੱਚੋਂ ਆਪਣੇ ਮਾਲਕ ਨੂੰ ਲੱਭਣਾ। Hachiko ਪ੍ਰੋਫੈਸਰ ਦੇ ਨੌਕਰ ਦੀ ਦੇਖ ਰੇਖ ਵਿੱਚ ਰਹਿ ਰਿਹਾ ਸੀ, ਪਰ ਰੋਜ਼ ਦੀ ਰੂਟੀਨ Hachiko ਦੀ ਉਸੇ ਤਰੀਕੇ ਦੇ ਸੀ ਕਿ ਉਹ ਰੋਜ਼ ਆਪਣੇ ਮਾਲਕ ਨੂੰ ਲੱਭਦਾ, ਸ਼ਾਮਾਂ ਨੂੰ ਉਸ ਰੇਲਵੇ ਸਟੇਸ਼ਨ ਦੇ ਸਾਹਮਣੇ ਬੈਠਦਾ। ਜਿਸ ਤਰ੍ਹਾਂ ਕਿ ਉਸ ਦੇ ਜੀਵਨ ਦਾ ਹੁਣ ਸਿਰਫ ਇੱਕੋ ਹੀ ਏਮ, ਇੱਕੋ ਹੀ ਲਕਸ਼, ਇੱਕੋ ਹੀ ਮਕਸਦ ਰਹਿ ਗਿਆ ਸੀ ਕਿ ਉਹ ਆਪਣੇ ਮਾਲਕ ਨੂੰ ਉਸ ਟ੍ਰੇਨ ਤੋਂ ਉਤਰਦਾ ਦੇਖੇ ਤੇ ਆਪਣੇ ਮਾਲਕ ਦੇ ਨਾਲ ਦੁਬਾਰਾ ਫੇਰ ਆਪਣੇ ਉਸੇ ਪੁਰਾਣੇ ਘਰ ਵਿੱਚ ਜਾ ਕੇ ਆਪਣੀ ਖੁਸ਼ੀਆਂ ਭਰੀ ਜ਼ਿੰਦਗੀ ਨੂੰ ਜੀ ਸਕੇ। ਕਈ ਕਈ ਵਾਰ Hachiko ਸਾਰੀ ਸਾਰੀ ਰਾਤ ਆਪਣੇ ਮਾਲਕ ਦੀ ਉਡੀਕ ਵਿੱਚ ਉਸ ਸਟੇਸ਼ਨ ਤੇ ਸਾਰੀ ਸਾਰੀ ਰਾਤ ਗੁਜ਼ਾਰ ਦਿੰਦਾ। ਉਸ ਨੂੰ ਆਸੇ-ਪਾਸੇ ਦੇ ਜਾਣਨ ਵਾਲੇ ਲੋਕ Hachiko ਦੀ ਵਫਾਦਾਰੀ ਤੇ ਉਸ ਦੇ ਆਪਣੇ ਮਾਲਕ ਪ੍ਰਤੀ ਪਿਆਰ ਨੂੰ ਦੇਖ ਕੇ ਉਹਨਾਂ ਦੀਆਂ ਅੱਖਾਂ ਵਿੱਚ ਹੰਝੂ ਆ ਜਾਂਦੇ ਅਤੇ ਪਿਆਰ ਨਾਲ ਉਹ ਕਹਿੰਦੇ, ਜਾ ਹੁਣ ਚਲਾ ਜਾ, ਜਿਸ ਦੀ ਤੂੰ ਉਡੀਕ ਕਰ ਰਿਹਾ ਹੈ ਹੁਣ ਉਸ ਨੇ ਕਦੀ ਵੀ ਵਾਪਸ ਮੁੜ ਕੇ ਨਹੀਂ ਆਉਣਾ। ਪਰ Hachiko ਅਡੋਲ ਹੀ ਆਪਣੇ ਅੱਖਾਂ ਦੀ ਟਿਕ-ਟਿਕੀ ਲਗਾਏ ਉਸ ਸਟੇਸ਼ਨ ਦੇ ਦਰਵਾਜ਼ੇ ਵੱਲ ਨਿਹਾਰਦਾ ਰਹਿੰਦਾ ਕਿ ਸ਼ਾਇਦ ਹੁਣ ਵੀ ਮੇਰਾ ਮਾਲਕ ਆ ਜਾਵੇਗਾ, ਸ਼ਾਇਦ ਹੁਣ ਵੀ ਮੇਰੇ ਮਾਲਕ ਦੀ ਆਵਾਜ਼ ਮੇਰੇ ਕੰਨਾਂ ਵਿੱਚ ਗੂੰਜੇਗੀ। ਇਸ ਤਰ੍ਹਾਂ ਆਪਣੇ ਮਾਲਕ ਦੇ ਦੀਦਾਰ ਵਾਸਤੇ Hachiko ਤਰਸਦਾ ਰਹਿੰਦਾ। ਰੋਜ਼ਾਨਾ ਸਟੇਸ਼ਨ ਤੇ ਆਉਣ ਜਾਣ ਵਾਲੇ ਲੋਕ ਵੀ Hachiko ਨੂੰ ਜਾਣਦੇ ਸਨ। ਉਸ ਨੂੰ ਕਈ ਤਰੀਕਿਆਂ ਦਾ ਖਾਣ ਵਾਲਾ ਸਮਾਨ ਉਹ ਦੇ ਕੇ ਜਾਂਦੇ, ਪਰ Hachiko ਕੁਝ ਨਾ ਖਾਂਦਾ, ਆਪਣੇ ਮਾਲਕ ਦੇ ਦੀਦਾਰ ਨੂੰ ਉਡੀਕਦਾ ਰਹਿੰਦਾ। ਤੇ ਇਸ ਤਰ੍ਹਾਂ Hachiko ਨੂੰ ਨੌ ਸਾਲ ਬੀਤ ਗਏ ਰੋਜ਼ ਉਸ ਸਟੇਸ਼ਨ ਤੇ ਆਪਣੇ ਮਾਲਕ ਨੂੰ ਉਡੀਕਦਿਆਂ। ਭਾਵੇਂ ਗਰਮੀ ਹੋਵੇ, ਭਾਵੇਂ ਸਰਦੀ ਹੋਵੇ, ਭਾਵੇਂ ਬਾਰਿਸ਼ ਹੋਵੇ ਤੇ ਭਾਵੇਂ ਬਰਫ਼ ਦੇ ਢੇਰ ਲੱਗੇ ਹੋਣ, ਇਹਨਾਂ ਨੌਆਂ ਸਾਲਾਂ ਦੇ ਵਿੱਚ Hachiko ਆਪਣੇ ਮਾਲਕ ਨੂੰ ਉਡੀਕਣ ਅਤੇ ਵਾਪਸ ਆਪਣੇ ਨਾਲ ਲੈਣ ਵਾਸਤੇ ਇਸ ਸਟੇਸ਼ਨ ਤੇ ਰੋਜ਼ ਆਣ ਕੇ ਉਸੇ ਸਮੇਂ ਦੇ ਨਾਲ ਜ਼ਰੂਰ ਬੈਠਦਾ। ਇੱਕ ਦਿਨ ਨੌਂ ਸਾਲ ਬਾਅਦ ਜਦ ਉਸ ਪ੍ਰੋਫੈਸਰ ਦੀ ਪਤਨੀ ਆਪਣੇ ਪਤੀ ਦੀ ਕਬਰ ਨੂੰ ਦੁਬਾਰਾ ਦੇਖਣ ਆਈ, ਉਸ ਟ੍ਰੇਨ 'ਚੋਂ ਉਤਰਦਿਆਂ ਉਸ ਸਟੇਸ਼ਨ ਤੋਂ ਜਦ ਉਹ ਬਾਹਰ ਆਉਂਦੀ ਹੈ ਤਾਂ ਉਹ ਕੀ ਦੇਖਦੀ ਹੈ ਕਿ ਜਿਸ ਸਥਾਨ ਤੇ ਉਹਨਾਂ ਦਾ ਆਪਣਾ ਕੁੱਤਾ Hachiko ਬੈਠ ਕੇ ਉਸ ਦੇ ਪਤੀ ਦੀ ਉਡੀਕ ਕਰਦਾ ਹੁੰਦਾ ਸੀ, ਉਸੇ ਸਥਾਨ ਤੇ ਇੱਕ ਕੁੱਤਾ ਬੈਠਾ ਹੋਇਆ ਹੈ, ਪਰ ਇਹ Hachiko ਦੇ ਨਾਲੋਂ ਬਹੁਤ ਕਮਜ਼ੋਰ ਅਤੇ ਬੁੱਢਾ ਹੈ। ਗੌਰ ਨਾਲ ਦੇਖਣ ਤੇ ਜਦ ਉਹ ਇਸ ਕੁੱਤੇ ਦੇ ਲਾਗੇ ਆਉਂਦੀ ਹੈ ਤੇ ਧਿਆਨ ਨਾਲ ਦੇਖ ਕੇ ਉਸ ਦੀਆਂ ਅੱਖਾਂ ਵਿੱਚੋਂ ਅੱਥਰੂ ਡਿੱਗ ਪੈਂਦੇ ਹਨ, ਕਿਉਂਕਿ ਸਮੇਂ ਦੇ ਗੁਜ਼ਰਨ ਦੇ ਨਾਲ ਇਹ Hachiko ਹੀ ਸੀ ਜਿਹੜਾ ਕਮਜ਼ੋਰ ਤੇ ਹੁਣ ਬੁੱਢਾ ਹੋ ਚੁੱਕਾ ਸੀ। ਆਪਣੇ ਪਤੀ ਦੀ ਕਬਰ ਨੂੰ ਦੇਖ ਕੇ ਵਾਪਸ ਮੁੜਨ ਤੇ ਉਸ ਦੀ ਪਤਨੀ Hachiko ਨੂੰ ਬਹੁਤ ਕੋਸ਼ਿਸ਼ ਕਰਦੀ ਹੈ ਆਪਣੇ ਨਾਲ ਲੈ ਕੇ ਜਾਣ ਦੀ, ਪਰ Hachiko ਉਸ ਦੇ ਨਾਲ ਨਹੀਂ ਜਾਂਦਾ, ਕਿਉਂਕਿ ਉਸ ਦੇ ਜੀਵਨ ਦਾ ਹੁਣ ਸਿਰਫ ਇੱਕ ਹੀ ਮਕਸਦ ਸੀ ਕਿ ਇਸ ਸਥਾਨ ਤੇ ਜਿੱਥੇ ਉਸ ਨੇ ਆਪਣੇ ਮਾਲਕ ਨੂੰ ਅਖੀਰਲੀ ਵਾਰ ਦੇਖਿਆ ਸੀ, ਉਸ ਸਥਾਨ ਤੋਂ ਆਪਣੇ ਮਾਲਕ ਨੂੰ ਦੁਬਾਰਾ ਆਪਣੇ ਨਾਲ ਆਪਣੇ ਪੁਰਾਣੇ ਘਰ ਲੈ ਕੇ ਜਾਵੇ। ਉਸ ਦੀ ਪਤਨੀ ਦੁਬਾਰਾ ਚਲੀ ਜਾਂਦੀ ਹੈ। ਅਖੀਰ ਅੱਠ ਮਾਰਚ ਉੱਨੀ ਸੌ ਪੈਂਤੀ ਵਾਲੇ ਦਿਨ ਜਦੋਂ Hachiko ਉਸ ਸਟੇਸ਼ਨ ਦੇ ਸਾਹਮਣੇ ਉਸੇ ਸਥਾਨ ਤੇ ਬੈਠਾ ਹੈ ਟਿਕਟਿਕੀ ਲਗਾ ਕੇ ਅਤੇ ਆਪਣਾ ਮੂੰਹ ਉਸ ਸਟੇਸ਼ਨ ਦੇ ਦਰਵਾਜ਼ੇ ਵੱਲ ਕਰਕੇ ਆਪਣੀਆਂ ਅੱਖਾਂ ਦੇ ਨਾਲ ਖੁਸ਼ ਹੋ ਕੇ ਨਿਹਾਰ ਰਿਹਾ ਹੈ। Hachiko ਬਹੁਤ ਹੌਲੀ-ਹੌਲੀ ਆਪਣੀ ਪੂਛ ਨੂੰ ਫੇਰ ਰਿਹਾ ਹੈ, ਮਾਨੋ ਇਸ ਤਰ੍ਹਾਂ ਲੱਗ ਰਿਹਾ ਹੈ ਕਿ ਸੁਪਨੇ ਦੇ ਵਿੱਚ Hachiko ਦੇ ਸਾਹਮਣੇ ਉਸ ਦਾ ਮਾਲਕ ਉਸ ਦਰਵਾਜ਼ੇ ਥਾਣੀ ਬਾਹਰ ਆ ਰਿਹਾ ਹੈ ਤੇ Hachiko ਵੱਲ ਵਧ ਰਿਹਾ ਹੈ। ਹੌਲੀ-ਹੌਲੀ Hachiko ਦੀ ਪੂਛ ਹਿੱਲਣੀ ਬੰਦ ਹੋ ਜਾਂਦੀ ਹੈ ਤੇ ਹੌਲੀ-ਹੌਲੀ ਅੱਖਾਂ ਬੰਦ ਹੁੰਦੀਆਂ ਹੁੰਦੀਆਂ ਮੇਟੀਆਂ ਜਾਂਦੀਆਂ ਹਨ, ਮਾਨੋ ਕਿ ਅੱਜ Hachiko ਦੇ ਨਾਲ ਉਸ ਦਾ ਮਾਲਕ ਉਸ ਨਾਲ ਪੁਰਾਣੇ ਘਰ ਨਹੀਂ ਗਿਆ, ਪਰ Hachiko ਦਾ ਮਾਲਕ Hachiko ਨੂੰ ਆਪਣੇ ਨਾਲ ਲੈ ਕੇ ਉਸ ਨਵੇਂ ਘਰ ਵੱਲ ਰਵਾਨਾ ਹੋ ਚੁੱਕਾ ਸੀ। ਇਸ ਤਰ੍ਹਾਂ ਨਿਸ਼ਕਾਮ, ਨਿਸਵਾਰਥ ਪਿਆਰ, ਇਮਾਨਦਾਰੀ ਤੇ ਵਫਾ ਦੀ ਮਿਸਾਲ ਕਾਇਮ ਕਰਕੇ Hachiko ਸਦਾ ਲਈ ਆਪਣੇ ਮਾਲਕ ਦੇ ਨਾਲ ਜਾ ਚੁੱਕਾ ਸੀ। Hachiko ਨੂੰ ਉਸ ਦੇ ਮਾਲਕ ਪ੍ਰੋਫੈਸਰ ਇਓਨੋ ਦੀ ਕਬਰ ਦੇ ਪਾਸ ਹੀ ਦਫਨਾਇਆ ਗਿਆ। Hachiko ਦੀ ਯਾਦ ਵਿੱਚ Japan ਵਿੱਚ ਵੱਖ-ਵੱਖ ਥਾਵਾਂ ਤੇ ਉਹਦੇ ਸਟੈਚੂ ਬਣਾਏ ਗਏ। ਇਹ ਸਟੈਚੂ ਨਿਸ਼ਾਨੀ ਹਨ ਇੱਕ ਅਟੁੱਟ ਰਿਸ਼ਤੇ ਦੀ। ਇਹ ਸਟੈਚੂ ਨਿਸ਼ਾਨੀ ਹਨ ਇੱਕ ਲਗਾਅ ਦੀ। ਇਹ ਸਟੈਚੂ ਨਿਸ਼ਾਨੀ ਹਨ ਕਦੀ ਨਾ ਮੁੱਕਣ ਵਾਲੇ ਇੰਤਜ਼ਾਰ ਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।